ਬੜੀ ਛੋਟੀ ਉਮਰ ਦੇ ਵਿੱਚ ਬਹੁਤ ਵੱਡਾ ਕਾਰਜ ਕਰ ਰਹੇ ਹੋ, ਕਿਉਂਕਿ ਨੌਜਵਾਨਾਂ ਤੇ ਇਕੱਲਾ ਇਹੀ ਟੈਗ ਲੱਗਿਆ ਹੋਇਆ ਤਾਂ ਨਸ਼ਿਆਂ ਜੋਗੇ ਨੇ, ਆਸ਼ਕੀ ਜੋਗੇ ਨੇ, ਗੇੜੀਆਂ ਜੋਗੇ ਨੇ, ਤਾਂ ਇਹ ਟੈਗ ਨੂੰ ਲਾਹੋ ਔਰ ਜਿੰਨੇ ਆਪਰੇਸ਼ਨ ਤੁਹਾਡੇ ਪਿੰਡ ਚੋਂ ਮਰੀਜ਼ ਨਿਕਲਣ, ਉਹ ਸਾਰੇ ਦੇ ਸਾਰੇ ਮੇਰੀ ਝੋਲੀ ਪਾਓ। ਸਾਨੂੰ ਮੇਨ ਕਮੀ ਆ ਵਲੰਟੀਅਰਸ ਦੀ। ਜੇ ਵਲੰਟੀਅਰ ਜੁੜ ਗਏ ਨਾਲ ਕਿ ਬਾਈ ਸਾਡੇ ਕੋਲ ਪੈਸੇ ਹੈ ਨਹੀਂ ਪਰ ਅਸੀਂ ਤੁਹਾਡੇ ਨਾਲ ਆ, ਤਾਂ ਉਹਦੇ ਨਾਲ ਕੀ ਹੋਊਗਾ, ਜਿਹੜੇ ਲੋਕਾਂ ਕੋਲ ਪੈਸੇ ਹੈਗੇ ਨੇ ਉਹਨਾਂ ਕੋਲ ਹੁਣ ਤਾਕਤ ਹੈ ਨਹੀਂ, ਟਾਈਮ ਹੈ ਨਹੀਂ। ਅਮੀਰ ਲੋਕਾਂ ਕੋਲ ਟਾਈਮ ਹੈ ਨਹੀਂ, ਮਾੜੇ ਲੋਕਾਂ ਕੋਲ ਪੈਸਾ ਹੈ ਨਹੀਂ, ਤਾਂ ਆਪਾਂ ਇਹ ਦੋਨਾਂ ਨੂੰ ਜੋੜਨਾ। ਕਿਹੜੀ ਤਰੀਕ ਹੈ?
ਇਹ ਉੱਨੀ ਅਪ੍ਰੈਲ ਆ ਵੀਰੇ।
ਠੀਕ ਹੈ ਜੀ, ਕੋਈ ਗੱਲ ਨਹੀਂ ਬਾਈ, ਜ਼ਰੂਰ ਪਹੁੰਚ ਜਾਂਗੇ। ਕਿੱਥੇ ਹੈ?
ਮੁੱਲਾਂਪੁਰ ਵੀਰੇ, ਰਵਿਦਾਸ ਪਾਰਟੀ।
ਕੋਈ ਗੱਲ ਨਹੀਂ ਬਾਈ, ਜ਼ਰੂਰ ਪਹੁੰਚਾਂਗੇ। ਹੋਰ ਸੇਵਾ ਲਾਓ, ਬਹੁਤ ਵਧੀਆ। ਇਹ ਪਹਿਲਾ ਕੈਂਪ ਲਾ ਰਹੇ ਹੋ?
ਹਾਂਜੀ ਹਾਂਜੀ ਵੀਰੇ।
ਸ਼ਾਬਾਸ਼। ਇਹਦੇ ਚੋਂ ਕਿੰਨੇ ਪਹਿਲੀ ਪਹਿਲਾ ਇਹ ਚੋਂ ਮੇਨ ਕਿਹੜਾ ਜਿਹੜਾ ਮੇਨ ਅੱਗੇ ਲੱਗਿਆ ਹੋਇਆ ਤੁਹਾਡੇ ਸਾਰਿਆਂ ਚੋਂ? ਤੁਸੀਂ ਹੋ? ਕੀ ਨਾਮ ਤੁਹਾਡਾ?
ਬਾਜ ਧਾਲੀਵਾਲ।
ਬਾਠ ਧਾਲੀਵਾਲ, ਬਾਜ ਧਾਲੀਵਾਲ।
ਬਾਜ ਧਾਲੀਵਾਲ।
ਅੱਛਾ, ਤੁਸੀਂ ਹੋ ਪ੍ਰਧਾਨ ਐਨਕਾਂ 'ਚ।
ਹਾਂਜੀ ਹਾਂਜੀ।
ਠੀਕ ਹੈ ਪ੍ਰਧਾਨ ਸਾਹਿਬ, ਬਹੁਤ ਵਧੀਆ। ਕਿੰਨੀ ਉਮਰ ਤੁਹਾਡੀ?
ਮੇਰੀ ਵੀਹ ਸਾਲ ਆ ਜੀ।
ਬੜੀ ਛੋਟੀ ਉਮਰ ਦੇ ਵਿੱਚ ਬਹੁਤ ਵੱਡਾ ਕਾਰਜ ਕਰ ਰਹੇ ਹੋ, ਇਹਨੂੰ ਕੰਟੀਨਿਊ ਰੱਖਿਓ।
ਹਾਂਜੀ ਹਾਂਜੀ।
ਹੋ ਸਕਦਾ ਕਿ ਅਗਲੇ ਕੈਂਪ ਦੇ ਵਿੱਚ ਅੱਧੇ ਰਹਿ ਜਾਣ ਫੋਟੋਆਂ ਵਾਲੇ ਵੀ, ਉਸ ਤੋਂ ਅਗਲੇ ਕੈਂਪ 'ਚ ਇੱਕ ਹੀ ਰਹਿ ਜਾਵੇ, ਪਰ ਹਟਣਾ ਨਹੀਂ।
ਨਹੀਂ ਨਹੀਂ ਠੀਕ।
ਕੱਲ੍ਹ ਨੂੰ ਇਹ ਨਹੀਂ ਕਹਿਣਾ ਦਸ ਸਾਲਾਂ ਬਾਅਦ ਮੈਂ ਤੁਹਾਨੂੰ ਜਦੋਂ ਮਿਲਾਂ ਕਿ ਬਾਈ ਉਹ ਕੈਂਪ ਦਾ ਕੀ ਬਣਿਆ, ਉਹ ਬਾਈ ਕੋਈ ਸਾਥ ਹੀ ਨਹੀਂ ਦਿੰਦਾ, ਕਿਸੇ ਨੇ ਨਹੀਂ ਦੇਣਾ। ਐਂਡ 'ਚ ਹੋ ਸਕਦਾ ਤੁਹਾਨੂੰ ਇਕੱਲੇ ਵੀ ਰਹਿਣਾ ਪਵੇ, ਤਾਂ ਕੋਸ਼ਿਸ਼ ਕਰਿਓ ਸਾਰੇ ਇਹਦਾ ਸਾਥ ਦਿਓ ਵੀਰ ਦਾ। ਕਿਤੇ ਲੜਾਈ ਵੀ ਹੋਏਗੀ, ਕਿਤੇ ਝਗੜਾ ਵੀ ਹੋਏਗਾ, ਕਿਤੇ ਗਾਲੀ ਗਲੋਚ ਵੀ ਹੋਏਗਾ, ਪਰ at the end of the day ਇਕੱਠੇ ਰਹੋ। ਇਸ ਇਹ ਕਾਰਜ ਸ਼ੁਰੂ ਕਰਨੇ ਸੌਖੇ ਨੇ ਪਰ ਕੰਟੀਨਿਊ ਕਰਨੇ ਬੜੇ ਔਖੇ ਨੇ। ਆਪਣੇ ਪਿੰਡਾਂ ਨੂੰ ਤੁਸੀਂ ਆਪ ਬਚਾਉਣਾ ਔਰ ਐਂ ਹੀ ਸੇਵਾ ਕਰਨੀ, ਠੀਕ ਹੈ? ਮੈਂ ਜ਼ਰੂਰ ਪਹੁੰਚੂਗਾ। ਆਹ ਸੁੱਖੀ ਵੀਰੇ ਨੂੰ ਪਾ ਦੇ ਗਰੁੱਪ ਦੇ ਵਿੱਚ ਤੇ ਵੀਰੇ ਉਹਨਾਂ ਦਾ ਕੋਆਰਡੀਨੇਟ ਵੀ ਕਰਾ ਦੇ। ਤੁਸੀਂ ਨੰਬਰ ਲੈ ਲਓ ਮੁੰਡੇ ਦਾ, ਉਹ ਤੁਹਾਡੇ ਨਾਲ ਕੋਆਰਡੀਨੇਟ ਕਰੇਗਾ ਤੇ ਜਿਹੜਾ ਵੀ ਟਾਈਮਿੰਗ ਸੈੱਟ ਹੋਵੇ ਅਸੀਂ ਪਹੁੰਚ ਜਾਵਾਂਗੇ। ਠੀਕ ਹੈ ਜੀ। ਆਪਾਂ ਕਿੱਥੇ ਰੱਖਾਂਗੇ? ਤੁਸੀਂ ਲਾ ਦਿਓ ਕਿਤੇ, ਆਪਣੇ ਕਿਸੇ ਕੰਮ ਆਉਣਾ ਨਹੀਂ, ਆਪਾਂ ਪਹੁੰਚ ਜਾਂਗੇ ਬਸ।
ਜਿਵੇਂ ਜੀ ਜਿਵੇਂ ਤੁਹਾਨੂੰ ਸਹੀ ਲੱਗੇ।
ਹਾਂ, ਤੁਸੀਂ ਬਹੁਤ ਵਧੀਆ ਕੰਮ ਕਰ ਰਹੇ ਹੋ, ਖੁਸ਼ੀ ਹੁੰਦੀ ਹੈ ਨੌਜਵਾਨਾਂ ਨੂੰ ਦੇਖ ਕੇ। ਥੋੜ੍ਹਾ ਆਪਣਾ ਦਿਮਾਗ ਵਰਤ ਕੇ ਸਮਾਜ ਦੇ ਵਿੱਚ ਜੋ ਵੀ ਗਲਤ ਹੋ ਰਿਹਾ ਉਹਦੀ ਜਿੰਨੇ ਕੁ ਜੋਗੀ ਆਵਾਜ਼ ਚੱਕ ਸਕੋ ਚੱਕੋ। ਇਹ ਨਾ ਸੋਚੋ ਕਿ ਆਪਾਂ ਕੀ ਲੈਣਾ, ਆਪਾਂ ਕੀ ਲੈਣਾ। ਕੱਲ੍ਹ ਨੂੰ ਤੁਹਾਡੇ ਜੀਨਸ ਨੇ ਜਿਹੜੇ ਨਿਕਲ ਕੇ ਬੱਚਿਆਂ ਦੇ ਰੂਪ 'ਚ ਇੱਥੇ ਰਹਿਣੇ ਨੇ, ਇਹ ਉਹਨਾਂ ਵਾਸਤੇ ਹੀ ਦੇਸ਼ ਰਹਿਣਾ। ਆਪਾਂ ਤਾਂ ਮਰ ਮੁਰ ਜਾਣਾ, ਆਉਣ ਵਾਲੇ ਪੰਜਾਹ ਸੌ ਸਾਲਾਂ ਤੱਕ ਉਹਨਾਂ ਨੇ ਰਹਿਣਾ। ਤਾਂ ਆਪਣਾ ਸਾਰਿਆਂ ਦਾ ਫਰਜ਼ ਬਣਦਾ ਕਿ ਆਪਾਂ ਰਲ ਮਿਲ ਕੇ ਨੌਜਵਾਨ, ਕਿਉਂਕਿ ਨੌਜਵਾਨਾਂ 'ਤੇ ਇਕੱਲਾ ਇਹੀ ਟੈਗ ਲੱਗਿਆ ਹੋਇਆ ਤਾਂ ਨਸ਼ਿਆਂ ਜੋਗੇ ਨੇ, ਆਸ਼ਕੀ ਜੋਗੇ ਨੇ, ਗੇੜੀਆਂ ਜੋਗੇ ਨੇ, ਤਾਂ ਇਹ ਟੈਗ ਨੂੰ ਲਾਹੋ। ਇਹ ਟੈਗ ਉਤਰਨਾ ਜਦੋਂ ਤੁਸੀਂ ਇੱਦਾਂ ਦੇ ਕਾਰਜ ਕਰੋਗੇ। ਵੱਧ ਚੜ੍ਹ ਕੇ ਕਾਰਜ ਕਰੋ। ਖੂਨ ਕੈਂਪ ਦੇ ਨਾਲ ਨਾਲ ਅਗਲੀ ਵਾਰੀ ਇੱਕ ਹੋਰ ਕੈਂਪ ਲਾਓ ਜਿਹਦੇ ਵਿੱਚ ਕੋਈ ਦਵਾਈਆਂ ਦੀ, ਕੋਈ ਮਰੀਜ਼ਾਂ ਨੂੰ ਕੋਈ ਆਪਰੇਸ਼ਨਾਂ ਦੀ, ਕੋਈ ਅੱਖਾਂ ਦੇ ਆਪਰੇਸ਼ਨ, ਕੋਈ ਹੱਡੀਆਂ ਦੇ ਆਪਰੇਸ਼ਨ ਉਹ ਕਰਾਓ। ਔਰ ਜਿੰਨੇ ਆਪਰੇਸ਼ਨ ਤੁਹਾਡੇ ਪਿੰਡ ਚੋਂ ਮਰੀਜ਼ ਨਿਕਲਣ ਉਹ ਸਾਰੇ ਦੇ ਸਾਰੇ ਮੇਰੀ ਝੋਲੀ ਪਾਓ। ਮੇਰੀ ਗੱਲ ਰਿਕਾਰਡ ਕਰਕੇ ਲੈ ਜਾਓ, ਵੀਡੀਓ ਬਣਾ ਕੇ। ਅਗਲੀ ਵਾਰ ਜੇ ਤੁਸੀਂ ਇਸ ਵਾਰੀ ਵੀ ਜੇ ਲਾਣਾ ਚਾਹੁੰਦੇ ਹੋ, ਹਜੇ ਦਿਨ ਪਏ ਆ, ਉੱਨੀ ਤਰੀਕ ਹਜੇ ਮੇਰੇ ਖਿਆਲ ਨਾਲ ਅੱਜ ਦਸ ਤਰੀਕ ਹੈ, ਦਸ ਨੌ ਦਿਨ ਪਏ ਆ। ਜੇ ਤੁਸੀਂ ਇਹਦੇ ਨਾਲ ਨਾਲ ਕੋਈ ਕੈਂਪ ਇਹ ਵੀ ਐਡ ਔਨ ਕਰਨਾ ਚਾਹੁੰਦੇ ਹੋ, ਕੋਈ ਅੱਖਾਂ ਦਾ, ਕੋਈ ਹੱਡੀਆਂ ਦਾ, ਹੱਡੀਆਂ ਦੇ ਜਿੰਨੇ ਵੀ ਮਰੀਜ਼ ਤੁਹਾਡੇ ਕੈਂਪ ਚੋਂ ਨਿਕਲਣਗੇ ਉਹ ਸਾਰਿਆਂ ਦਾ ਆਪਰੇਸ਼ਨ ਅਸੀਂ ਕਰਾਵਾਂਗੇ, ਭਾਵੇਂ ਦਸ ਲੱਖ ਦਾ ਹੋਵੇ।
ਤੁਸੀਂ ਸਿਰਫ ਸਾਨੂੰ ਉਹਨਾਂ ਦੇ ਘਰ ਦੀਆਂ ਇਨਕੁਆਇਰੀਆਂ ਦੇ ਦਿਓ ਕਿ ਪੇਸ਼ੈਂਟ ਲੋੜਮੰਦ ਹੈ ਤੇ ਉਹਦਾ ਆਹ ਆਪਰੇਸ਼ਨ ਹੋਣਾ, ਉਹ ਖਰਚਾ ਆਪਰੇਸ਼ਨ ਦਾ ਸਾਰਾ ਅਸੀਂ ਕਰਦਾ, ਕਿਉਂਕਿ ਸਾਡੇ ਕੋਲ ਵਲੰਟੀਅਰ ਨਹੀਂ ਹੈਗੇ। ਟੀਮ ਬਹੁਤ ਹੈ, ਪੈਸੇ ਦੇਣ ਵਾਲੇ ਬਹੁਤ ਨੇ ਲੋਕ, ਪਰ ਵਲੰਟੀਅਰ ਹੈ ਨਹੀਂ।
ਨਹੀਂ ਨਹੀਂ ਵੀਰੇ, ਆਪਾਂ ਨਾਲ ਆ ਤੁਹਾਡੇ, ਐਂ ਤਾਂ ਕੋਈ ਵੀ ਚੀਜ਼ ਹੋਈ ਤੁਸੀਂ ਦੱਸੋ ਨਾਲ।
ਹਾਂ, ਸਾਨੂੰ ਮੇਨ ਕਮੀ ਆ ਵਲੰਟੀਅਰਸ ਦੀ। ਜੇ ਵਲੰਟੀਅਰ ਜੁੜ ਗਏ ਨਾਲ ਕਿ ਬਾਈ ਸਾਡੇ ਕੋਲ ਪੈਸੇ ਹੈ ਨਹੀਂ ਪਰ ਅਸੀਂ ਤੁਹਾਡੇ ਨਾਲ ਆ, ਤਾਂ ਉਹਦੇ ਨਾਲ ਕੀ ਹੋਊਗਾ, ਜਿਹੜੇ ਲੋਕਾਂ ਕੋਲ ਪੈਸੇ ਹੈਗੇ ਨੇ ਉਹਨਾਂ ਕੋਲ ਹੁਣ ਤਾਕਤ ਹੈ ਨਹੀਂ, ਟਾਈਮ ਹੈ ਨਹੀਂ।
ਟਾਈਮ ਹੈ ਕਿਉਂਕਿ ਉਹ ਪੈਸੇ।
ਅਮੀਰ ਲੋਕਾਂ ਕੋਲ ਟਾਈਮ ਹੈ ਨਹੀਂ, ਮਾੜੇ ਲੋਕਾਂ ਕੋਲ ਪੈਸਾ ਹੈ ਨਹੀਂ। ਤਾਂ ਆਪਾਂ ਇਹ ਦੋਨਾਂ ਨੂੰ ਜੋੜਨਾ, ਅਮੀਰ ਲੋਕਾਂ ਕੋਲ ਪੈਸਾ ਲੈਣਾ, ਮਾੜੇ ਲੋਕਾਂ ਕੋਲ ਟਾਈਮ ਲੈਣਾ, ਤੇ ਜੁੜ ਕੇ ਇੱਕ ਸੁਸਾਇਟੀ, ਇੱਕ ਟੀਮ ਬਣਾ ਕੇ ਲੋੜਵੰਦ ਲੋਕਾਂ ਦਾ ਭਲਾ ਕਰਨਾ, ਕਿ ਜਿਹਦੇ ਨਾਲ ਤੁਹਾਡੀ, ਕਿਉਂਕਿ ਗੁਰੂ ਸਾਹਿਬ ਨੇ ਸਾਡੇ ਤਿੰਨ ਤਰ੍ਹਾਂ ਦੀ ਸੇਵਾ ਕਿਹਾ, ਤਨ, ਮਨ ਤੇ ਧਨ। ਅਮੀਰ ਦੀ ਲੱਗੀ ਧਨ ਦੀ ਸੇਵਾ, ਤੁਹਾਡੀ ਲੱਗੀ ਮਨ ਤੇ ਧਨ ਦੀ ਸੇਵਾ। ਸਰੀਰਕ ਤੇ ਮਨ ਇਹ ਤੁਸੀਂ ਦਿਓ, ਧਨ ਜਿਹੜਾ ਉਹ ਉਹ ਲੋਕ ਦੇਣਗੇ ਜਿਹੜੇ ਪੈਸਾ ਦੇਣਾ ਚਾਹੁੰਦੇ ਨੇ। ਅਸੀਂ ਵਿਹਲਾ ਵਿੱਚ ਕ੍ਰੈਡਿਟ ਖੱਟ ਕੇ ਲੋਕਾਂ ਕੋਲੋਂ ਸ਼ਾਬਾਸ਼ੀ ਲੈ ਕੇ ਬਸ ਵਾਹ ਵਾਹ ਹੀ ਖੱਟਣੀ ਹੈ, ਕਰਨ ਕਰਾਉਣ ਵਾਲਾ ਉਹ ਆਪ ਹੀ ਹੈ। ਤਾਂ ਬੜਾ ਚੰਗਾ ਲੱਗਿਆ ਤੁਹਾਡੇ ਦਰਸ਼ਨ ਕਰਕੇ। ਮੇਰੇ ਲਈ ਕਦੀ ਕੋਈ ਸੇਵਾ ਦੀ ਲੋੜ ਹੋਵੇ, ਮੈਂ ਰੋਜ਼ ਸ਼ਾਮ ਨੂੰ ਇੱਥੇ ਹੀ ਬੈਠਦਾ ਸੱਤ ਤੋਂ ਨੌ। ਕੋਈ ਵੀ ਨੌਜਵਾਨ ਤੁਹਾਡੇ ਚੋਂ ਆ ਕੇ ਮੈਨੂੰ ਸਿੱਧਾ ਇੱਥੇ ਮਿਲ ਸਕਦਾ। ਕੋਈ ਆਪਣੇ ਪਿੰਡ 'ਚ ਤੁਸੀਂ ਕੋਈ ਕਾਰਜ ਸ਼ੁਰੂ ਕਰਨਾ, ਕੁਝ ਵੀ ਸ਼ੁਰੂ ਕਰਨਾ ਸਮਾਜ ਸੇਵਾ ਦੇ ਰਿਲੇਟਡ, ਤੁਸੀਂ ਜ਼ਰੂਰ ਆ ਕੇ ਮੈਨੂੰ ਦੱਸਣਾ। ਕੁਛ
ਤੁਸੀਂ ਵੀ ਵੀਰੇ ਨੌ ਤੋਂ ਤਿੰਨ ਜਦੋਂ ਮਰਜ਼ੀ ਪਹੁੰਚ ਜਿਓ, ਜਦੋਂ ਤੁਹਾਨੂੰ ਸਹੀ ਲੱਗੇ।
ਨੌ ਵਜੇ ਸਵੇਰੇ ਤੋਂ ਲੈ ਕੇ ਤਿੰਨ ਵਜੇ ਤੱਕ। ਇੱਕ ਵਾਰੀ ਆਪਾਂ ਫੋਨ,
ਸਵੇਰੇ ਤਿੰਨ ਵਜੇ।
ਕੋਆਰਡੀਨੇਟ ਕਰ ਲਾਂਗੇ।
ਹਾਂ ਤੁਸੀਂ ਆਪਣਾ ਨੰਬਰ ਲਿਖਾ ਦਿਓ ਵੀਰੇ ਉਹਨਾਂ ਨੂੰ, ਇਹ ਤੁਹਾਡੇ ਨਾਲ ਕੋਆਰਡੀਨੇਟ ਕਰ ਲੈਣ। ਠੀਕ ਹੈ ਜੀ, thank you, all the best, all the best. ਖੁਸ਼ ਰਹੋ, ਖੁਸ਼ ਰਹੋ, ਖੁਸ਼।